ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬਾਪੂ ਨੂੰ ਜਾਣਦੇ ਹੋ ਤੁਸੀਂ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਮਰਤੇ ਬੈਠਾ ਸੀ ਤੇ ਲੈ ਕੇ 4-5 ਕਰੋੜ ਰੁਪਏ ਮੋਦੀ ਸਾਹਿਬ ਤੋਂ ਫਿਰ ਮਰਨ ਮਰ ਤੋੜਦਾ ਸੀ ਤੇ ਅੱਜ ਉਹ ਲੁਧਿਆਣੇ ਪਹੁੰਚਿਆ ਹੋਇਆ ਕੁੰਡਾ ਫੜ ਕੇ ਹੱਥ ਵਿੱਚ ਵੈਸੇ ਅੱਜ ਵੀ ਐਕਟਿੰਗ ਥੋੜੀ ਜਿਹੀ ਕੀਤੀ ਉਹਨੇ ਐਦਾਂ ਲੱਗਿਆ ਵੀ ਸ਼ੈ ਦੂਰ ਦੂਰ ਨ ਪੈਜੇ ਕਿਤੇ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਬਜ਼ੁਰਗ ਉੱਠ ਕੇ ਫੇਰ ਆ ਗਿਆ ਸਾਡੇ ਲੜਨ ਬਾਅਦ ਤੇ ਕਹਿੰਦਾ ਅ ਜਿਹੜੇ ਕਹਿੰਦੇ ਸ਼ਰਮ ਮੰਨਦੇ ਆ ਵੀ ਅਸੀਂ ਆਪਣੀਆਂ ਘਰ ਵਾਲੀਆਂ ਨਹੀਂ ਲੈ ਕੇ ਆਉਣੀਆਂ ਧਰਨੇ ਵਿੱਚ ਜੇ ਕਹਿੰਦਾ ਜ਼ਮੀਨ ਨਾ ਰਹੀ ਇਹ ਵੀ ਨਹੀਂ ਰਹਿਣੀਆਂ ਕਹਿੰਦਾ ਜੇ ਕਹਿੰਦਾ ਜ਼ਮੀਨ ਨਾ ਰਹੀ ਨਾ ਕਹਿੰਦਾ ਇਹ ਵੀ ਨਹੀਂ ਰਹਿਣੀਆਂ ਫਿਰ ਕਹਿੰਦਾ ਇਹ ਦਿਹਾੜੀ ਕਰਨ ਬਾਅਦ ਜਾਇਆ ਕਰਨੀਆਂ ਤੇ ਨਾਲ ਇਹ ਕਿਹਾ ਕਹਿੰਦੇ ਜਿਹੜੇ ਮਜ਼ਦੂਰਾਂ ਕੋਲੇ ਜ਼ਮੀਨ ਹੈ ਨਹੀਂ ਉਹਨਾਂ ਦੀਆਂ ਘਰ ਬਣੀਆਂ ਦਿਹਾੜੀ ਕਰਨ ਜਾਂਦੀਆਂ ਨੇ ਇਹ ਹਰਾਮਖੋਰ ਉਹਨਾਂ ਕਹਿੰਗੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤੇ ਨਾਲ ਹੀ ਉਥੇ ਦਰਪਤੀ ਦੀ ਗੱਲ ਕੀਤੀ ਉਹ ਗੱਲ ਮੈਂ ਨਹੀਂ ਕਹਿਣੀ ਸ਼ਰਮਿੰਦਾ ਕਰਦੇ ਨੇ ਕਿੱਦਾਂ ਬੁੜੀਆਂ ਨੂੰ ਊੜੇ ਬੈਠ ਕੇ ਆ ਵੀ ਕਹਿੰਦਾ ਆਈਏ ਨਹੀਂ ਆ ਵੀ ਕੋਈ ਮਾਂ ਨਹੀਂ ਕੋਈ ਧੀ ਨਹੀਂ ਕੋਈ ਭੈਣ ਨਹੀਂ ਕੋਈ ਬੇਟੀ ਨਹੀਂ ਆ ਵੀ ਆਈਏ ਹੀ ਨਹੀਂ ਆ ਵੀ ਕਿਸੇ ਦਿਨ ਹੋ ਗਈਆਂ ਨਹੀਂ ਆ ਸ਼ਬਦਾਬਲੀ ਇਹਨਾਂ ਦੀ ਇਹ ਪਤਾ ਕੌਣ ਨੇ ਉਹ ਜਿਹੜੇ ਮਾਲਵੇ ਵਿੱਚ ਕਈ ਪਿੰਡ ਹੈਗੇ ਜਿਹੜੇ ਨੂਨ ਉਸਾਲੀ ਬਣਾ ਕੇ ਰੱਖਦੇ ਇਹ ਉਹ ਲੋਕ ਨੇ ਮਰਨ ਦਿਹਾੜੇ ਨੇ ਕੋਈ ਸ਼ਰਮ ਨਹੀਂ ਤੁਸੀਂ ਲੈਂਡ ਪੂਲਿੰਗ ਦੀ ਗੱਲ ਕਰਦੇ ਹੋ ਉਹ ਤਾਂ ਹਾਈ ਕੋਰਟ ਵੱਲੋਂ ਤਕਰੀਬਨ ਕੰਮ ਠੰਡੇ ਵਾਸਤੇ ਵਿੱਚ ਪਾ ਦਿੱਤਾ ਰੋਕ ਲਾਤੀ ਹਾਈ ਕੋਰਟ ਹਾਈ ਕੋਰਟ ਨੂੰ ਪਤਾ ਹੁੰਦਾ ਵੀ ਜਿਹੜਾ ਇਹ ਵਿਰੋਧ ਇਸ ਤਰੀਕੇ ਨਾਲ ਹੋਵੇ ਤਾਂ ਇਹ ਠੀਕ ਨਹੀਂ ਹੁੰਦਾ ਹਾਈ ਕੋਰਟ ਨੇ ਰੋਕ ਲਾ ਦਿੱਤੀ ਹੈ ਫਿਕਰ ਨਾ ਕਰੋ ਕੋਈ ਜ਼ਮੀਨ ਨਹੀਂ ਹੁਣ ਲੈ ਸਕਦਾ ਮੈਂ ਪਹਿਲਾਂ ਵੀ ਕਿਹਾ ਸੀ ਸਰਕਾਰ ਜ਼ਮੀਨ ਵਿੱਚ ਪੈਰ ਨਹੀਂ ਪਾ ਸਕਦੀ ਪਰ ਇਹਨਾਂ ਦਲਾਲਾਂ ਤੋਂ ਜ਼ਰੂਰ ਵੱਜੋ ਇਹ ਤੁਹਾਨੂੰ ਗੁੰਮਰਾਹ ਕਰਕੇ ਨਾ ਹੁਣ ਇਹ ਦਬਾਵੇ ਵਿੱਚ ਇਹਨੂੰ ਪਛੂੜੀ ਕਹਿੰਦੇ ਹੁੰਦੇ ਜਾਂ ਪ੍ਰਸ਼ਾਦ ਆਪਣੇ ਕਹਿੰਦੇ ਲੂਤੀ ਲਾਤੀ ਅੱਗ ਲਾਈ ਦੱਬੂ ਕੁੱਤਾ ਕੰਦ ਤੇ ਆਪਣੇ ਤਾਂ ਕਹਿੰਦੇ ਇਹ ਉਹ ਨੇ ਹੁਣਾਂ ਨੂੰ ਪਤਾ ਵੀ 27 ਦੇ ਵਿੱਚ ਕਿਹੜੀ ਪਾਰਟੀ ਦਾ ਪਲੜਾ ਭਾਰੀ ਹੈ ਇਹਨਾਂ ਕੋਲੇ ਬੈਗ ਨਾ ਮੈਂ ਜਾਨਣਾ ਹੁਣ ਕਨੇਡਾ ਨੂੰ 33 ਕਿਲੋ ਦਾ ਬੈਗ ਹੈ ਮੇਰੇ ਕੋਲੇ ਉਹੋ ਬੈਗ ਰੱਖਿਓ ਨੇ ਗੱਡੀਆਂ ਦੇ ਵਿੱਚ ਇਹਨਾਂ ਨੇ ਤੇ ਉਹ ਬੈਗ ਜਦੋਂ ਭਰੂਗਾ ਟੁਕੜ 500 ਕਰੋੜ ਰੁਪਏ ਪੈਂਦਾ ਉਹਦੇ ਵਿੱਚ ਜਿਹੜੇ 5 500 ਦੇ ਨੋਟ ਹੁੰਦੇ ਉਹ ਬੈਗ ਰੱਖਿਆ ਗੱਡੀ ਵਿੱਚ ਨੇ ਕੋਲ ਇਹਨਾਂ ਨੂੰ ਪਤਾ ਹੈ ਹੁਣ ਦੀ ਹੁਣ ਪਲੜਾ ਕੀ ਦਾ ਭਾਰੀ ਹੈ ਵੀ ਬੈਗ ਕਿਧਰੋਂ ਵੱਧ ਭਰਨਗੇ ਇਹਨੂੰ ਪਤਾ ਚੰਗੀ ਤਰ੍ਹਾਂ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਪਜਲ ਕਰਦੀ ਹੈ ਵੀ ਉਹ ਉਹ ਸਮਝ ਨਾ ਸਕਣ ਕਿ ਅਸੀਂ ਵੋਟ ਕਿਹਨੂੰ ਪਾਉਣੀ ਹੈ ਇਹ ਇਹੋ ਬੰਦੇ ਹਨ ਉਥੇ ਲੱਖਾਂ ਹੀ ਪਹੁੰਚੇ ਹੋਏ ਸਦਾਣਾ ਗੈਂਗਸਟਰ ਉਹ ਵੀ ਬੜੀਆਂ ਫੜਨਾ ਮਾਰਦੇ ਐ ਇੱਕ ਉਹ ਜਿਹੜਾ ਮਾਨ ਮਰਾਣਾ ਵਾਲਾ ਪਤਾ ਤੁਹਾਨੂੰ ਮਰਾਣਾ ਵਾਲਾ ਉਹਦਾ ਮੁੰਡਾ ਅਮਿਤੋਜ ਮਾਨ ਉਹ ਵੀ ਪਹੁੰਚ ਆਇਆ ਇਹ ਉਹੀ ਨੇ ਜਿਹੜੇ ਆ ਬੁੱਢਾ ਨਾਲਾ ਪਾਣੀ ਗੰਦਾ ਹੋ ਗਿਆ ਬੋਤਲਾਂ ਪਈਆਂ ਨੇ ਬੋਤਲ ਭਰ ਕੇ ਆਪ ਹੀ ਵਿੱਚ ਛਿੜਤੀ ਬੋਤਲ ਉਹ ਵੀਡੀਓ ਬੈਰਲ ਹੋ ਗਈ ਸੀ ਜਾਨੀ ਕਿ ਇਹ ਲੋਕ ਨਾ ਸ਼ਬਦ ਥੋੜੇ ਬਹੁਤੇ ਸਿੱਖ ਲੈਂਦੇ ਆ ਲੋਕਾਂ ਨੂੰ ਕਿਦਾਂ ਮੂਰਖ ਬਣਾਉਣਾ ਹੈ ਚੰਗੀ ਤਰ੍ਹਾਂ ਨੂੰ ਪਤਾ ਹੁੰਦਾ ਹੁਣ ਸਾਰਾ ਲੁੰਗਲਾਂ ਇਕੱਠਾ ਹੋਇਆ ਹੋਰ ਕੁਝੋਕ ਤਾਉ ਹੁੰਦੇ ਆ ਜਿਨ੍ਹਾਂ ਦੀ ਉਹ ਕੈਮਰੇ ਨੇ ਅੱਖ ਹੁੰਦੇ ਆ ਵੀ ਮੈਨੂੰ ਕਿਹੜਾ ਦੇਖਦਾ ਇੱਥੇ ਕੋਈ ਲੀਡਰ ਆਇਆ ਹੈ ਸੀਏਡੀ ਵਾਲੇ ਕਿੱਧਰ ਦੇਖਦੇ ਆ ਇਟਾਲੀਅਨ ਸੀ ਕਿਧਰ ਨੂੰ ਨਿਗਾਹ ਕਰਦੀ ਹੈ ਕਿਉਂਕਿ ਉਧਰ ਨੂੰ ਫਿਰ ਸੁਰੱਖਿਆ ਵਿੱਚ ਆਉਣਾ ਹੁੰਦਾ ਫਿਰ ਵੀ ਕਿਹੜੀ ਪਾਰਟੀ ਮੈਨੂੰ ਕਹੂਗੀ ਵੀ ਤੂੰ ਟਿਕਟ ਲੈ ਲੈ ਤੂੰ ਇੱਧਰ ਆ ਜਾ ਕੁਝ ਤਾਂ ਇਹ ਹੁੰਦੇ ਨੇ ਜਿਹੜੇ ਮੂਰੇ ਬੈਠੇ ਨੇ ਝੰਡਿਆਂ ਵਿੱਚ ਡੰਡੇ ਪਸਾਈ ਦੇਣਾ ਨੇ ਉਹਨੂੰ ਲੋਲੀਪੌਪ ਦਿੱਤਾ ਹੁੰਦਾ ਥੋੜੇ ਛਿਰ ਕਰਜਾ ਕਿੰਨਾ 20 ਲੱਖ ਦਾ ਬਸ 4 ਦਿਨ ਸਾਡੇ ਨਾਲ ਚੱਲ ਤੇਰਾ ਕਰਜਾ ਮਹਾਬ ਲੋਲੀਪਾਪ ਦਿੱਤੇ ਹੁੰਦੇ ਤੇ ਕਈਆਂ ਦੀ ਜ਼ਮੀਨ ਦੀ কুরਕੀ ਹੋਣ ਤੇ ਹੀ ਹੁੰਦੀ ਆ ਉਹਨੂੰ ਕਹਿੰਦੇ ਤੇਰੀ ਜ਼ਮੀਨ ਵਿੱਚ ਕੋਈ ਪੈਰ ਨਹੀਂ ਪਾ ਸਕਦਾ ਸਾਡੇ ਨਾਲ ਚੱਲ ਝੰਡੇ ਲੈ ਕੇ ਤਾਂ ਕਿ ਡੰਡੇ ਝੰਡੇ ਚ ਤੁਰੇ ਬੈਠ ਪੈਣਾ ਹੁੰਦੇ ਇਹਨਾਂ ਨੇ ਉੱਤੇ ਖੜੇ ਹੁਣ ਪੰਜਾਬ ਦੇ ਪੂਰੇ ਕਿਸਾਨਾਂ ਨੂੰ ਬੇਨਤੀ ਹੈ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਮੈਂ ਆਪਣੀ ਗੱਲ ਪੰਜਾਬ ਦਾ ਬੱਚਾ ਬੱਚਾ ਜਾਣਦਾ ਵੀ ਜੋ ਅਸੀਂ ਖਾਂਦੇ ਆ ਨਾ ਉਹ ਧਰਤੀ ਵਿੱਚੋਂ ਪੈਦਾ ਹੁੰਦਾ ਹੈ। ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤ। ਅਸੀਂ ਪਾਣੀ ਨੂੰ ਗੰਦਾ ਨਹੀਂ ਕਰਨਾ, ਅਸੀਂ ਧਰਤੀ ਤੇ ਗੰਦ ਨਹੀਂ ਪਾਉਣਾ। ਜਿਹੜਾ ਬੰਦਾ ਧਰਤੀ ਤੇ ਗੰਦ ਪਾਊਗਾ ਨਾ ਪਾਣੀ ਨੂੰ ਬੰਦਲਾ ਕਰੂਗਾ। ਉਹਦਾ ਕੋਈ ਦੀਨ ਮਜਬ ਨਹੀਂ। ਠੀਕ ਹੈ ਉਹ ਪੰਜਾਬ ਦਾ ਗਦਾਰ ਹੋਊਗਾ। ਇਹ ਗੱਲ ਧਿਆਤੇ ਰੱਖਿਓ। ਮੈਂ ਜਿਹੜੀ ਗੱਲ ਕਹਿਣ ਲੱਗਾ ਸਰਕਾਰ ਪੰਜਾਬ ਦੇ ਵਿੱਚ ਪੈਰ ਨਹੀਂ ਪਾ ਸਕਦੀ ਮਾਨਯੋਗ ਹਾਈ ਕੋਰਟ ਵੱਲੋਂ ਰੋਕ ਲੱਗ ਚੁੱਕੀ ਹੈ ਸਰਕਾਰ ਨਹੀਂ ਕੁਝ ਬਿਗਾੜ ਸਕਦੀ ਪਰ ਇਹਨਾਂ ਦਲਾਲਾਂ ਤੋਂ ਜ਼ਰੂਰ बचਿਓ ਇਹ ਗੱਲ ਚੇਤੇ ਰੱਖਿਓ ਇਹ ਇਕੱਠੇ ਕਰਕੇ ਨਾ ਸੌਦਾ ਕਰਨਾ ਹੁੰਦਾ ਇਹਨਾਂ ਦੇ ਪਿੱਛੇ ਨਾ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ ਵਰਗੇ ਬੋਲਦੇ ਐ ਬੈਕਸਾਈਡ ਜਾ ਕੇ ਦੇਖਿਓ ਸਰਕਾਰ ਦੇ ਬੰਦੇ ਖੜੇ ਹੁੰਦੇ ਆ ਪਾਰਟੀਆਂ ਦੇ ਬੰਦੇ ਖੜੇ ਹੁੰਦੇ ਆ ਇਹਨਾਂ ਦੇਖਣਾ ਹੁੰਦਾ ਵੀ ਆਹ ਦੇਖੋ ਕਿੰਨੀਆਂ ਭੇਡਾਂ ਬੈਠੀਆਂ ਨੇ ਸਾਰੀਆਂ ਵੇਚਾਂਗੇ ਅਸੀਂ ਬੋਲੋ ਕਿੰਨੇ ਜੀ ਖਰੀਦਣੀਆਂ ਨੇ ਉਹ ਜਿਹੜੇ ਹੁਣ ਸੀਐੜੀ ਦੇ ਬੰਦੇ ਸਰਕਾਰਾਂ ਦੇ ਪਾਰਟੀਆਂ ਦੇ ਹੁੰਦੇ ਉਹ ਫਿਰ ਪੂਰੀ ਚੰਗੀ ਤਰ੍ਹਾਂ ਦੇਖਦੇ ਵੀ ਹਾਂ ਕਾਠ ਬਹੁਤ ਸੀ ਬੇ ਇਥੋਂ 4-5 ਸੀਟਾਂ ਐਮਐਲਏ ਦੇ ਨਿਕਲ ਜਾਣਗੇ ਫਿਰ ਉਹ ਕਹਿੰਦਾ ਵੀ ਬੈਗ ਦੱਸੋ ਕਿਹੜੇ ਕਿਹੜੇ ਫਿਰ ਇਹ ਗੱਡੀ ਦੀ ਪਿਛਲੀ ਡੱਗੀ ਖੋਲ ਦਿੰਦੇ ਵੀ ਆ ਆ ਪਏ ਨੇ ਆ ਇੱਕ ਸੀਟ ਦੇ ਦੋ ਭਰਨੇ ਆ ਚਾਰ ਸੀਟਾਂ ਦੇ ਪੰਜ ਭਰਨੇ ਆ ਫਿਰ ਉੱਧਰ ਜਾਂਦਾ ਕੋ ਮੈਨੂੰ ਇਹਦੇ ਆ ਲੱਛਣ ਨੇ ਇਹਨਾਂ ਦਾ ਲੈਂਡ ਪੂਰਨ ਤੱਕ ਕੋਈ ਮਤਲਬ ਨਹੀਂ ਇਹ ਪਾਲਿਸੀ ਤਾਂ ਹਰਾਮਖੋਰ ਬਾਦਲਾ ਮੇੜ ਦੀ ਚੱਲਦੀ ਹੈ ਬਾਲਾਂ ਨੇ ਅੱਧਾ ਮਹੱਲੀ ਵੇਚ ਕੇ ਪਲਾਟ ਕਟਕੜ ਕੇ ਵੇਚਦੇ ਤੁਹਾਨੂੰ ਪਤਾ ਇਸ ਚੀਜ਼ ਦਾ ਆ ਜਿਹੜੀ ਬੀਬੀ ਰੌਲਾ ਪਉਂਦੀ ਸੀ ਕੇਦਰੀ ਬਾਲ ਦੀ ਕੇਲ ਲਈ ਕਿਸੇ ਉਹਨਾਂ ਅਨਮੋਲ ਗਗਨਮਾਨ ਕਰਨ ਵਾਲੀ ਖੇਤੀਬਾੜੀ ਮੰਤਰੀ ਉਹਨੇ 225 ਕਿੱਲੇ ਤਾਜੇ ਲਏ ਨੇ ਮਹੱਲੇ ਦੇ ਵਿੱਚ ਪੁਛ ਲਿਓ ਜਾ ਕੇ ਉਥੇ 30 40 ਕਰੋੜ ਤੋਂ ਕਿੱਲਾ ਘੱਟ ਨਹੀਂ ਹੈਗਾ ਇਹ ਕੋਈ ਬਾੜੀ ਦੇ ਬੱッセ ਨੇ ਕਾਲੀਆਂ ਨੂੰ ਕੱਢ ਲੋ ਕਾਂਗਰਸੀਆਂ ਨੂੰ ਲੁਕੋ ਦੋ ਕਾਂਗਰਸੀਆਂ ਨੂੰ ਕੱਢ ਲੋ ਝਾੜੂ ਵਾਲੇ ਨੂੰ ਲੁਕੋ ਦੋ ਤੇ ਚੌਥੇ ਬੀਜੇਪੀ ਵਾਲੇ ਆਉਣਗੇ ਹਾਲੇ ਉਹਨਾਂ ਦਾ ਦੇਖਾਂਗੇ ਵੀ ਰੰਗ ਕਿਦਾਂ ਹੁੰਦਾ ਹੈ ਉਹਨਾਂ ਨੇ ਆਪ ਹੀ ਆ ਜਾਣਾ ਜੀ ਕਿਉਂਕਿ ਕਰਤੂਤਾਂ ਦੇਖ ਲਈਏ ਇਹਨਾਂ ਨੇ ਸਭ ਦੀਆਂ ਦੇਖ ਲਈ ਉਹ ਆਪ ਹੀ ਆ ਜਾਣਗੇ ਤੇ ਕਿਸਾਨ ਜਿਹੜੇ ਪੰਜਾਬ ਦੇ ਬੱਚੇ ਨੇ ਉਹਨਾਂ ਨੂੰ ਬੇਨਤੀ ਵੀ ਵਧੀਆ ਸੌਖੇ ਹੋ ਰੋਟੀ ਖਾ ਰਹੇ ਹੋ ਇਹਨਾਂ ਦੇ ਪਿੱਛੇ ਲੱਗ ਕੇ ਨਾ ਦਨ ਕਿਸਾਨ ਆਗੂਆਂ ਦੇ ਝੱਗਾ ਚੌੜ ਨਾ ਕਰਾ ਲਿਓ ਇਹਨਾਂ ਦਾ ਇੰਨੀ ਗੱਲ ਜਿੱਤੇ ਰੱਖਿਓ ਇਹਨਾਂ ਕਰਕੇ ਨਾ ਇਹ ਕਿਸਾਨ ਆਗੂਆਂ ਕਰਕੇ ਹਜ਼ਾਰਾਂ ਕਰੋੜ ਫੰਡ ਸੈਂਟਰ ਨੇ ਰੋਕਿਆ ਹੋਇਆ ਕਿਉਂਕਿ ਤੰਗ ਪਰੇਸ਼ਾਨ ਕਰਦੇ ਨੇ ਅਗਲੇ ਨੇ ਐਡੀਆਂ ਵੱਡੀਆਂ ਵੱਡੀਆਂ ਸੜਕਾਂ ਰੋਡ ਬਣਾ ਕੇ ਖਰਚਾ ਕੀਤਾ ਹੋਇਆ ਟੋਲ ਪਲਾਜੇ ਰੋਕਦੇ ਇਹ ਕਹਿੰਦੇ ਸਾਨੂੰ ਪੈਸੇ ਦਿਓ ਅਤੇ ਤੇ ਹਲੇ ਫੇਰ ਢਿਮਬਰੀ ਟੈਟ ਕਰੀ ਜਾਂਦੇ ਨੇ ਇਹਨਾਂ ਪਿੱਛੇ ਲਾ ਕੇ ਬਸ ਆਪਣੇ ਆਪ ਨੂੰ ਖਤਰੇ ਵਿੱਚ ਨਾ ਪਾ ਦਿਓ ਇਹ ਲੌਲੀਪੌਪ ਦਿੰਦੇ ਨੇ ਤੁਹਾਨੂੰ ਡਰਾਉਂਦੇ ਨੇ ਕੁਝ ਨਹੀਂ ਹੋਣਾ ਤੇ ਨਾ ਅਜੇ ਤੱਕ ਹੋਇਆ ਤੇ ਮੈਂ ਸਿਰੇ ਦੀ ਗੱਲ ਕਹਤੀ ਵੀ ਮਾਨਯੋਗ ਹਾਈ ਕੋਰਟ ਵੱਲੋਂ ਲੈਂਡ ਜਿਹੜੀ ਪਾਲਿਸੀ ਸੀ ਉਹ ਤੇ ਰੋਕ ਲੱਗ ਚੁੱਕੀ ਹੈ ਸਰਕਾਰ ਪੈਰ ਵੀ ਨਹੀਂ ਪਾ ਸਕਦੀ ਜ਼ਮੀਨ 'ਚ ਇਹ ਭੁੱਲ ਜਿਓ ਪਰ ਦਲਾਲਾਂ ਤੋਂ ਬਚਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ